ਜਿਵੇਂ ਅੱਜ ਕੱਲ ਬਹੁਤ ਸਾਰੇ ਟਰੈਵਲ ਟਰੈਵਲ ਏਜੰਟ ਜਿਹੜੇ ਕਿ ਲੋਕਾਂ ਨਾਲ ਠੱਗੀਆਂ ਠੋਰੀਆਂ ਕਰਦੇ ਨੇ ਤੇ ਲੋਕ ਜਿਹੜੇ ਬਾਹਰ ਜਾਣ ਦੇ ਸ਼ੌਕੀਨ ਨੇ, ਉਹ ਇਹੋ ਜਿਹੇ ਟਰੈਵਲ ਏਜੰਟਾਂ ਦੇ ਹੱਥ ਚੜ ਜਾਂਦੇ ਨੇ, ਜਿਸ ਨਾਲ ਜਿੱਥੇ ਉਹਨਾਂ ਦਾ ਲੱਖਾਂ ਰੁਪਈਆ ਖਰਾਬ ਹੁੰਦਾ, ਉੱਥੇ ਉਹਨਾਂ ਦੀ ਲਾਈਫ ਵੀ ਖਰਾਬ ਹੁੰਦੀ ਹੈ। ਇਹੋ ਜਿਹਾ ਮਾਮਲਾ ਇੱਕ ਸ਼੍ਰੀ ਮੁਕਤਸਰ ਸਾਹਿਬ ਤੋਂ ਆਇਆ, ਜਿੱਥੇ ਇੱਕ ਟਰੈਵਲ ਏਜੰਟ ਜਿਹੜਾ ਕਿ ਵਿਕਾਸ ਨਗਰ ਦੇ ਵਿੱਚ ਰਹਿਣ ਵਾਲਾ, ਉਸ ਵੱਲੋਂ ਅ, ਠੱਗੀ ਠੋਰੀ ਦਾ ਮਾਮਲਾ ਸਾਹਮਣੇ ਆਇਆ। ਮਿਲੀ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਉਕਤ ਏਜੰਟ ਜਿਹੜਾ ਆਪਣੇ ਦਫ਼ਤਰ ਦੇ ਵਿੱਚ ਨਕਲੀ ਮੋਹਰਾਂ, ਜਿਸ ਦੇ ਨਾਲ ਉਹ ਨਕਲੀ ਸਰਟੀਫਿਕੇਟ, ਨਕਲੀ ਡਾਕਟਰ ਦੇ ਸਰਟੀਫਿਕੇਟ, ਬੈਂਕ ਸਟੇਟਮੈਂਟਸ ਆ, ਬਹੁਤ ਸਾਰੇ ਹੋਰ ਜਿਹੇ ਨਕਲੀ ਡਾਕੂਮੈਂਟ ਤਿਆਰ ਕਰਕੇ ਲੋਕਾਂ ਨੂੰ ਵਿਦੇਸ਼ ਨਾ ਭੇਜਣ ਦੇ ਨਾਂ ਤੇ ਉਹਨਾਂ ਕੋਲੋਂ ਲੱਖਾਂ ਰੁਪਏ ਬਟੋਰਦਾ ਸੀ। ਪੁਲਿਸ ਵੱਲੋਂ ਜਦੋਂ ਉਕਤ ਟਰੈਵਲ ਏਜੰਟ ਤੇ ਰੇਡ ਕੀਤੀ ਗਈ ਤਾਂ ਉਸ ਦੇ ਦਫ਼ਤਰ ਵਿੱਚੋਂ ਬਹੁਤ ਸਾਰੀਆਂ ਨਕਲੀ ਮੋਹਰਾਂ, ਨਕਲੀ ਸਰਟੀਫਿਕੇਟ, ਅ, ਜਿ- ਜਿਨ੍ਹਾਂ ਨਾਲ ਉਹ ਲੋਕਾਂ ਨੂੰ ਨਕਲੀ ਡਿਗਰੀਆਂ ਬਣਾ ਕੇ ਦਿੰਦਾ ਸੀ, ਨਕਲੀ ਮੈਡੀਕਲ ਉਹਨਾਂ ਦੀ ਸਟੇਟਮੈਂਟ ਬਣਾ ਕੇ ਦਿੰਦਾ ਸੀ ਜਾਂ ਬੈਂਕ ਸਟੇਟਮੈਂਟਾਂ ਬਣਾ ਕੇ ਦਿੰਦਾ ਸੀ, ਉਸ ਨੂੰ ਪੁਲਿਸ ਵੱਲੋਂ ਜਦੋਂ ਕਾਬੂ ਕੀਤਾ ਗਿਆ ਤੇ ਅ, ਉਸ ਦੇ ਖਿਲਾਫ ਬਣਦੀ ਕਾਰਵਾਈ ਕਰਨ ਸੰਬੰਧੀ ਉਸ ਤੇ ਮਾਮਲਾ ਦਰਜ ਕੀਤਾ ਗਿਆ। ਦੱਸ ਦਈਏ ਕਿ ਬਹੁਤ ਸਾਰੇ ਲੋਕ ਜਿਹੜੇ ਇਹਨਾਂ ਟਰੈਵਲ ਏਜੰਟਾਂ ਦੇ ਸ਼ਿਕਾਰ ਹੁੰਦੇ ਨੇ। ਸੋ ਜਦੋਂ ਵੀ ਤੁਸੀਂ ਕੋਈ ਅਪਲਾਈ ਕਰਨਾ, ਜਦੋਂ ਇਮੀਗ੍ਰੇਸ਼ਨ ਦੇ ਵਿੱਚ ਕੋਈ ਅਪਲਾਈ ਕਰਨਾ, ਤਾਂ ਸ- ਪਹਿਲਾਂ ਸਭ ਤੋਂ ਪਹਿਲਾਂ ਉਸ ਏਜੰਟ ਬਾਰੇ ਜਾਣੋ, ਉਸ ਦੇ ਅ, ਕੀਤੇ ਹੋਏ ਕੰਮਾਂ ਬਾਰੇ ਦੇਖੋ, ਉਸ ਨੂੰ ਪਰਖੋ, ਫਿਰ ਅ, ਉਸ ਕੋਲ ਆਪਣੀ ਜਿਹੜੀ ਫਾਈਲ ਪੁੱਟ ਅਪ ਕਰੋ। ਅਦਰਵਾਈਜ਼ ਨਹੀਂ ਤਾਂ ਦੇਖੋਗੇ ਤੇ ਬਹੁਤ ਸਾਰੇ ਇਹੋ ਜਿਹੇ ਟਰੈਵਲ ਏਜੰਟ ਹੈ ਜਿਹੜੇ ਕਿ ਵਿਦੇਸ਼ ਨਾਂ ਤੇ ਭੇਜਣ ਦੇ ਨਾਂ ਤੇ ਲੱਖਾਂ ਰੁਪਈਆ ਹਜ਼ਮ ਕਰ ਜਾਂਦੇ ਨੇ ਤੇ ਲੋਕਾਂ ਦੀ ਜਿੱਥੇ ਲਾਈਫ ਖਰਾਬ ਹੁੰਦੀ ਹੈ, ਉੱਥੇ ਹੀ ਉਹਨਾਂ ਦਾ ਪੈਸਾ ਵੀ ਖਰਾਬ ਹੁੰਦਾ ਹੈ। ਸੋ ਪੁਲਿਸ ਵੱਲੋਂ ਇਸ ਟਰੈਵਲ ਏਜੰਟ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਸ ਉੱਤੇ ਮਾਮਲਾ ਦਰਜ ਕਰਕੇ ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਗਿਆ।